ਕੜੀ ਖਾਣ ਦੇ ਸ਼ੌਕੀਨ ਹੋ ਤਾਂ ਇਹ ਤਰੀਕਾ ਜ਼ਰੂਰ ਵਰਤਿਓ। ਬੜੇ ਹੀ ਆਸਾਨ ਤਰੀਕੇ ਨਾਲ ਲਾਜਵਾਬ ਜਿਹੀ ਕੜੀ ਬਣਾ ਕੇ ਤਿਆਰ ਕਰਾਂਗੇ। ਬਹੁਤ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੂੰ ਕੜੀ ਬਹੁਤ ਜ਼ਿਆਦਾ ਪਸੰਦ ਹੈ। ਕਈ ਵਾਰ ਘਰ ਵਿੱਚ ਸਬਜ਼ੀ ਨਹੀਂ ਹੁੰਦੀ, ਝਟਪਟ ਹੀ ਅਸੀਂ ਕਹਿ ਦਿੰਦੇ ਹਾਂ ਕਿ ਅੱਜ ਕੜੀ ਬਣਾ ਲਓ। ਪਰ ਅੱਜ ਆਪਾਂ ਬਹੁਤ ਹੀ ਮਜ਼ੇਦਾਰ ਮੇਥੀ ਦੀ ਕੜੀ ਬਣਾਵਾਂਗੇ, ਜਿਹਦੇ ਵਿੱਚ ਆਪਾਂ ਮੇਥੀ ਆਲੂ ਦੇ ਪਕੌੜੇ ਤਿਆਰ ਕਰਾਂਗੇ। ਪਰ ਪਕੌੜੇ ਇੰਨੇ ਆਸਾਨ ਤਰੀਕੇ ਨਾਲ ਬਣਾਵਾਂਗੇ ਕਿ ਮਿਹਨਤ ਘੱਟ ਤੇ ਸਵਾਦ ਕਿਤੇ ਜ਼ਿਆਦਾ। ਕੜੀ ਬਣਾਉਣ ਤੋਂ ਪਹਿਲਾਂ ਪਹਿਲਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਕੜੀ ਨੂੰ ਬਣਾਉਣ ਲਈ ਆਪਾਂ ਲਵਾਂਗੇ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ, ਕਿਉਂਕਿ ਕੜੀ ਹੈ ਜਿਹੜੀ ਇਸੇ ਤੇਲ ਵਿੱਚ ਕਰਾਰੀ ਬਣਦੀ ਹੈ। ਫਿਰ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ, ਤੇਜ ਪੱਤਾ, ਦੋ ਪਾਈਆਂ ਵੱਡੀਆਂ ਇਲਾਇਚੀਆਂ, 5-10 ਪਾ ਦਿਓ ਕਾਲੀਆਂ ਮਿਰਚਾਂ, 2-3 ਪਾਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ, ਜਿਹਦੇ ਨਾਲ ਫਲੇਵਰ ਬੜਾ ਹੀ ਵਧੀਆ ਆਉਂਦਾ। ਜਦੋਂ ਹਲਕੇ ਜਿਹੇ ਮਸਾਲੇ ਪੱਕ ਗਏ ਤੇ ਅੱਧਾ ਚਮਚ ਪਾ ਦਾਂਗੇ ਵਿੱਚ ਰਾਈ ਦਾ। ਇਹ ਤੁਸੀਂ ਲਾਸਟ ਤੇ ਪਾਉਣਾ, ਜਦੋਂ ਤਿੜਕਣ ਜੇ ਲੱਗ ਗਈ ਨਾਲ ਦੀ ਨਾਲ ਹੀ ਪਿਆਜ਼ ਪਾ ਦਿਓ, ਤਾਂ ਕਿ ਇਹਨੂੰ ਪੱਕਣ ਦਾ ਪ੍ਰੋਸੀਜਰ ਇੱਥੇ ਹੀ ਬੰਦ ਹੋ ਜੇ, ਕਿਉਂਕਿ ਰਾਈ ਜ਼ਿਆਦਾ ਪੱਕ ਗਈ ਤਾਂ ਕੌੜਾ ਟੇਸਟ ਆਊਗਾ। ਫਿਰ 2-3 ਪਾ ਦਾਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਨਮਕ ਮਿਰਚ ਆਪਣੇ ਟੇਸਟ ਦੇ ਅਨੁਸਾਰ ਪਾਉਣਾ, ਇਹ ਗੱਲ ਨੂੰ ਤੁਸੀਂ ਧਿਆਨ ਰੱਖਿਓ। ਜਦੋਂ ਹੀ ਪਿਆਜ਼ ਹਲਕੇ ਜਿਹੇ ਪੱਕੇ, ਨਾਲ ਦੀ ਨਾਲ ਹੀ ਆਪਾਂ ਬਰੀਕ ਕੱਟਿਆ ਹੋਇਆ ਇੱਕ ਟਮਾਟਰ ਪਾਵਾਂਗੇ। ਕਈ ਕੜੀ ਦੇ ਵਿੱਚ ਟਮਾਟਰ ਦੀ ਵਰਤੋਂ ਨਹੀਂ ਕਰਦੇ, ਪਰ ਜਦੋਂ ਹੀ ਤੁਸੀਂ ਮੇਥੀ ਦੀ ਕੜੀ ਬਣਾਓ ਉਹਦੇ ਵਿੱਚ ਟਮਾਟਰ ਜ਼ਰੂਰ ਪਾਉਣਾ। ਵੈਸੇ ਵੀ ਆਪਾਂ ਟਮਾਟਰ ਵਰਤਦੇ ਹਾਂ, ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ, ਬਾਰ-ਬਾਰ ਬਣਾਓਗੇ। ਫਿਰ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ ਤੇ ਦੋ ਕੁ ਚੁਟਕੀਆਂ ਪਾਈਆਂ ਆਪਾਂ ਹਿੰਗ ਦੀਆਂ। ਹਿੰਗ ਦਾ ਫਲੇਵਰ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ, 4-5 ਮਿੰਟ ਲਈ ਸਲੋ ਫਲੇਮ ਤੇ ਪਕਾ ਲਾਂਗੇ। ਉਸ ਤੋਂ ਬਾਅਦ ਜਦੋਂ ਇਹ ਪੱਕ ਕੇ ਤਿਆਰ ਹੋ ਗਏ, ਫਿਰ ਆਪਾਂ ਘਰ ਵਾਲੇ ਸਾਦੇ ਮਸਾਲੇ, ਅੱਧਾ ਚਮਚ ਪਾਵਾਂਗੇ ਹਲਦੀ ਦਾ, ਅੱਧਾ ਚਮਚ ਤੋਂ ਘੱਟ ਪਾਵਾਂਗੇ ਮਸਾਲਾ। ਕੜੀ ਵਿੱਚ ਮਸਾਲਾ ਥੋੜ੍ਹਾ ਜਿਹਾ ਸਬਜ਼ੀ ਵਾਲਾ ਘੱਟ ਹੀ ਪੈਂਦਾ। ਫਿਰ ਪਾਵਾਂਗੇ ਧਨੀਆ ਪਾਊਡਰ ਤੇ ਜ਼ਰੂਰਤ ਮੁਤਾਬਕ ਪਾਵਾਂਗੇ ਤਿੱਖੀ ਮਿਰਚ। ਜਿੰਨਾ ਕੁ ਤੁਹਾਨੂੰ ਤਿੱਖਾ ਪਸੰਦ ਹੈ ਉਸ ਹਿਸਾਬ ਨਾਲ ਪਾ ਲਿਓ, ਬਾਕੀ ਆਪਾਂ ਪਕੌੜੇ ਵਗੈਰਾ ਵਿੱਚ ਉਹਦੇ ਹਿਸਾਬ ਨਾਲ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਨਾਲ ਦੀ ਨਾਲ ਹੀ ਜਦੋਂ ਇਹਨੂੰ 2-3 ਮਿੰਟ ਆਪਾਂ ਪਕਾ ਲਿਆ, ਫਿਰ ਵਿੱਚ ਪਾ ਦਾਂਗੇ ਆਪਾਂ ਮੇਥੀ, ਜਿਹਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਆਪਾਂ ਕੱਟ ਲਿਆ ਸੀ ਤੇ ਉਸ ਤੋਂ ਬਾਅਦ ਇਹ 10 ਕੁ ਮਿੰਟਾਂ ਲਈ ਆਪਾਂ ਰੈਸਟ ਤੇ ਰੱਖੀ ਸੀ ਤਾਂ ਕਿ ਪਾਣੀ ਵਗੈਰਾ ਇਹਦਾ ਨਿਕਲ ਜੇ। ਮੇਥੀ ਇੱਥੇ ਗਿੱਲੀ ਆ ਪਰ ਜ਼ਿਆਦਾ ਪਾਣੀ ਨਹੀਂ, ਪਾਣੀ ਪਾਉਣ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਸਲੋ ਫਲੇਮ ਤੇ ਇਹਨੂੰ 7 ਤੋਂ 8 ਮਿੰਟ ਲਗਾਤਾਰ ਆਪਾਂ ਪਕਾਵਾਂਗੇ। ਨਾ ਹੀ ਪਾਣੀ ਪਾਉਣਾ ਤੁਸੀਂ, ਪਰ ਲਗਾਤਾਰ ਇਹਨੂੰ ਹਿਲਾਉਂਦੇ ਰਹੋ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਕਿਉਂਕਿ ਜੇ ਤੁਸੀਂ ਢੱਕ ਕੇ ਪਕਾਈ ਤਾਂ ਮੇਥੀ ਨੇ ਆਪਣਾ ਕੌੜਾ ਪਾਣੀ ਛੱਡ ਦੇਣਾ।
ਫਿਰ ਆਪਾਂ ਕੜੀ ਬਣਾਉਣ ਦੇ ਲਈ ਲਵਾਂਗੇ ਦਹੀਂ। ਆਪਾਂ ਇੱਥੇ 1.75 ਕੱਪ ਦਹੀਂ ਦੇ ਲਏ ਹੈ, ਜਾਣੀ ਕਿ 2 ਕੱਪ ਤੋਂ ਥੋੜ੍ਹਾ ਜਿਹਾ ਘੱਟ ਤੇ ਪੌਣੇ ਕੱਪ ਤੋਂ ਥੋੜ੍ਹਾ ਜਿਹਾ ਘੱਟ ਲਿਆ ਬੇਸਣ। ਜਿੰਨਾ ਤੁਹਾਡਾ ਬੇਸਣ ਹੋਊਗਾ, ਉਸ ਤੋਂ ਡਬਲ ਆਪਾਂ ਦਹੀਂ ਲਵਾਂਗੇ, ਪਰ ਜੇ ਦਹੀਂ ਤੁਹਾਡਾ ਜ਼ਿਆਦਾ ਖੱਟਾ ਹੈ, ਫਿਰ ਤੁਸੀਂ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਘੱਟ ਲੈ ਲਿਓ। ਆਪਣੇ ਕੋਲ ਨਾਰਮਲ ਦਹੀਂ ਹੈ, ਆਪਾਂ ਡਬਲ ਲਵਾਂਗੇ, 2 ਕੱਪ ਲਵਾਂਗੇ ਪਾਣੀ ਦੇ। ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਬੇਸਣ ਦੀਆਂ ਗੱਠਾਂ ਵਗੈਰਾ ਬਿਲਕੁਲ ਨਾ ਰਹਿਣ, ਚਾਹੇ ਤੁਸੀਂ ਇਹਨੂੰ ਵਿਸਕਰ ਨਾਲ ਮਿਕਸ ਕਰ ਲਿਓ। ਐਨੀ ਮੇਥੀ ਬਣ ਕੇ ਬਿਲਕੁਲ ਤਿਆਰ ਹੈ। ਨਾਲ ਦੀ ਨਾਲ ਹੀ ਆਪਣਾ ਦਹੀਂ ਤੇ ਬੇਸਣ ਵਾਲਾ ਪੇਸਟ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ, ਹੌਲੀ ਹੌਲੀ ਪਕਾਵਾਂਗੇ। ਜ਼ਰੂਰਤ ਮੁਤਾਬਕ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਫਿਰ ਆਪਾਂ ਲਿਆ ਜੀ ਇੱਕ ਚੌਪਰ ਤੇ ਉਹਦੇ ਵਿੱਚ ਪਾਵਾਂਗੇ ਮੇਥੀ, ਕਿਉਂਕਿ ਹੁਣ ਆਪਾਂ ਪਕੌੜਿਆਂ ਦੀ ਤਿਆਰੀ ਕਰ ਰਹੇ ਹਾਂ। ਜਿੰਨੇ ਕੁ ਪਕੌੜੇ ਤੁਸੀਂ ਤਿਆਰ ਕਰਨੇ ਆ, ਉਸ ਹਿਸਾਬ ਨਾਲ ਮੇਥੀ ਨੂੰ ਤਿਆਰ ਕਰ ਲਿਓ। ਫਿਰ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਹਰਾ ਧਨੀਆ, ਜਿਹੜੀਆਂ ਕੱਚੀਆਂ ਜਿਹੀਆਂ ਡੰਡੀਆਂ ਦੇ ਸਮੇਤ ਹੀ ਪਾ ਲਿਓ। ਫਿਰ ਆਪਾਂ ਲਏ 2 ਆਲੂ, ਇੱਕ ਪਿਆਜ਼, 3-4 ਹਰੀਆਂ ਮਿਰਚਾਂ। ਇਹਨਾਂ ਨੂੰ ਮੋਟਾ ਮੋਟਾ ਜਿਹਾ ਤੁਸੀਂ ਕੱਟ ਲੈਣਾ, ਚੰਗੀ ਤਰ੍ਹਾਂ ਧੋ ਲਿਓ। ਐਨੇ ਹੀ ਕੜੀ ਦੇਖੋ ਕਾਫੀ ਗਾੜ੍ਹੀ ਹੋ ਗਈ। ਫਿਰ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਪਾਣੀ ਮਿਕਸ ਕਰ ਦਾਂਗੇ, ਕਿਉਂਕਿ 10-12 ਮਿੰਟਾਂ ਦੇ ਵਿੱਚ ਬੇਸਣ ਫੁੱਲ ਕੇ ਕਾਫੀ ਜ਼ਿਆਦਾ ਕੜੀ ਬਣ ਜਾਂਦੀ ਹੈ। ਫਿਰ ਆਪਾਂ ਚੌਪਰ ਰਾਹੀਂ ਇਹਨੂੰ 10 ਕੁ ਸਕਿੰਟਾਂ ਲਈ ਚੌਪ ਕਰਾਂਗੇ। ਐਨੇ ਵਿੱਚ ਹੀ ਸਾਰਾ ਸਮਾਨ ਦੇਖੋ ਬਿਲਕੁਲ ਤਿਆਰ ਹੋ ਗਿਆ। ਬਹੁਤ ਹੀ ਮਜ਼ੇਦਾਰ ਪਕੌੜੇ ਇਸ ਤਰੀਕੇ ਨਾਲ ਬਣਦੇ ਆ, ਬਿਲਕੁਲ ਇਸ ਤਰ੍ਹਾਂ ਬਣਨਗੇ ਜਿਵੇਂ ਤੁਸੀਂ ਕੋਫਤੇ ਬਣਾਉਣੇ ਹੋ। ਫਿਰ ਜ਼ਰੂਰਤ ਮੁਤਾਬਕ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਤਿੱਖੀ ਮਿਰਚ, ਕਲਰ ਲਈ ਪਾ ਦਾਂਗੇ ਹਲਦੀ, ਸਾਦੇ ਜਿਹੇ ਮਸਾਲੇ ਘਰ ਵਾਲੇ ਹੀ ਪਾਵਾਂਗੇ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ, ਇਹ ਜ਼ਰੂਰ ਪਾਇਓ, ਚਾਹੇ ਤੁਸੀਂ ਸਾਬਤ ਧਨੀਆ ਕੁੱਟ ਕੇ ਵੀ ਪਕੌੜਿਆਂ ਵਿੱਚ ਪਾ ਸਕਦੇ ਹੋ। ਜਿੰਨਾ ਕੁ ਤੁਹਾਡੇ ਕੋਲੇ ਟਾਈਮ ਹੋਇਆ, ਉਸ ਹਿਸਾਬ ਨਾਲ ਬਣਾ ਲਿਓ। ਫਿਰ ਆਪਾਂ ਪਾਇਆ ਇਹਦੇ ਵਿੱਚ ਜੀਰਾ ਪਾਊਡਰ ਤੇ ਇੱਕ ਸੁੱਕੀ ਲਾਲ ਮਿਰਚ ਦਾ ਪਾਊਡਰ। 2 ਕੱਪ ਭਰ ਕੇ ਪਾਵਾਂਗੇ ਬੇਸਣ ਦੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਪਾਣੀ ਵਗੈਰਾ ਤੁਹਾਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਜਦੋਂ ਚੌਪਰ ਰਾਹੀਂ ਚੌਪ ਕਰੋਗੇ ਤਾਂ ਤੁਸੀਂ ਪਾਣੀ ਇਹਨਾਂ ਨੇ ਆਪਣੇ ਆਪ ਹੀ ਛੱਡ ਦੇਣਾ। ਪਿਆਜ਼ ਵਗੈਰਾ ਦਾ ਪਾਣੀ ਹੋਊਗਾ ਤੇ ਉਸੇ ਨਾਲ ਹੀ ਬੇਸਣ ਮਿਕਸ ਹੋ ਜਾਊਗਾ। ਪਿਆਜ਼ ਆਲੂਆਂ ਦਾ ਪਾਣੀ ਵਗੈਰਾ ਕੱਢਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਅਸਲੀ ਟੇਸਟ ਉਹਨਾਂ ਦਾ ਹੀ ਆਉਂਦਾ। ਬਾਕੀ ਜੇ ਤੁਹਾਨੂੰ ਲੱਗੇ ਕਿ ਪਾਣੀ ਜ਼ਿਆਦਾ, ਤੁਸੀਂ ਉਹਨਾਂ ਨੂੰ ਹਲਕਾ ਜਿਹਾ ਨਿਚੋੜ ਵੀ ਸਕਦੇ ਹੋ। ਫਿਰ ਆਪਾਂ ਇਹਦੀਆਂ ਛੋਟੀਆਂ-ਛੋਟੀਆਂ ਬੋਲਸ ਹੈਗੀਆਂ ਜਿਹੜੀਆਂ ਤਿਆਰ ਕਰ ਲਾਂਗੇ, ਤਾਂ ਕਿ ਆਪਾਂ ਪਕੌੜੇ ਜਿਹੜੇ ਵਧੀਆ ਤਰੀਕੇ ਨਾਲ ਬਣਾ ਸਕੀਏ। ਜਿੰਨਾ ਛੋਟਾ ਬਣਾਉਂਗੇ, ਛੇਤੀ ਵੀ ਬਣੂਗਾ ਤੇ ਬਾਕੀ ਅੰਦਰ ਤੱਕ ਜਲਦੀ ਪੱਕ ਜੂਗਾ। ਫਿਰ ਆਪਾਂ ਸਰ੍ਹੋਂ ਦੇ ਤੇਲ ਨੂੰ ਕਰ ਲਿਆ ਸੀ ਗਰਮ। ਉਸ ਤੋਂ ਬਾਅਦ ਗੈਸ ਦੀ ਫਲੇਮ ਬਿਲਕੁਲ ਸਲੋ ਕਰ ਲਿਓ। ਹੌਲੀ ਹੌਲੀ ਛੋਟੀਆਂ ਛੋਟੀਆਂ ਬੋਲਸ ਇਹਦੀਆਂ ਬਣਾ ਕੇ ਵਿੱਚ ਪਾ ਦਿਓ ਤੇ 1-2 ਮਿੰਟ ਤੱਕ ਬਿਲਕੁਲ ਨਾ ਛੇੜਿਓ। ਉਸ ਤੋਂ ਬਾਅਦ ਇਹਦੀ ਉਲਟ ਪਲਟ ਕਰਦੇ ਜਾਇਓ ਤੇ ਇਹਨੂੰ 7 ਤੋਂ 8 ਮਿੰਟ ਆਰਾਮ ਨਾਲ ਪੱਕਣ ਤੇ ਲੱਗਣਗੇ, ਕਿਉਂਕਿ ਆਪਾਂ ਹੌਲੀ ਹੌਲੀ ਪਕਾਏ ਹੈ ਤਾਂ ਕਿ ਅੰਦਰ ਤੱਕ ਪੱਕ ਜਾਣ ਤੇ ਉੱਪਰੋਂ ਬਿਲਕੁਲ ਕਾਲੇ ਵੀ ਨਾ ਹੋਣ। ਇਸ ਤਰੀਕੇ ਨਾਲ ਮਜ਼ੇਦਾਰ ਜਿਹੇ ਪਕੌੜੇ ਬਣਾ ਕੇ ਤਿਆਰ ਕਰਿਓ। ਨਾਲ ਹੀ ਨਾਲ ਆਪਣੀ ਕੜੀ ਵੀ ਬਣਦੀ ਗਈ ਤੇ ਐਨੇ ਹੀ ਆਪਾਂ ਪਕੌੜੇ ਵੀ ਕੱਢ ਲਏ। ਆਲੂ ਮੇਥੀ ਕੜੀ ਪਕੌੜੇ ਦੀ ਰੈਸਿਪੀ ਕਿੱਥੇ ਕਿੱਥੇ ਬੈਠੇ ਦੇਖ ਰਹੇ ਹੋ ਮੇਰੇ ਭੈਣ ਭਰਾਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਐਨੇ ਹੀ ਆਪਣੀ ਕੜੀ ਬਣ ਕੇ ਬਿਲਕੁਲ ਤਿਆਰ ਹੈ।
ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਕੌੜੇ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। 3 ਤੋਂ 4 ਮਿੰਟ ਇਹਨੂੰ ਆਪਾਂ ਸਲੋ ਫਲੇਮ ਤੇ ਹੋਰ ਪਕਾਵਾਂਗੇ। ਐਨੇ ਇਹਨੂੰ ਲਗਾਵਾਂਗੇ ਵਧੀਆ ਜਿਹਾ ਤੜਕਾ, ਪਰ ਜਿਹੜਾ ਤੜਕਾ ਹੈ ਇਹ ਵੀ ਆਪਾਂ ਸਰ੍ਹੋਂ ਦੇ ਤੇਲ ਵਿੱਚ ਹੀ ਲਗਾਵਾਂਗੇ ਤੇ ਜਿਹਨੂੰ ਦੇਸੀ ਘਿਓ ਪਸੰਦ ਹੋਇਆ ਉਹਦੇ ਵਿੱਚ ਲਗਾ ਲਿਓ। ਤੇਲ ਨੂੰ ਕਰਿਓ ਗਰਮ ਤੇ ਵਿੱਚ ਭੁੰਨ ਲਿਓ ਜੀਰਾ। ਜਦੋਂ ਹੀ ਤੁਹਾਡਾ ਜੀਰਾ ਭੁੰਨਿਆ ਗਿਆ, ਨਾਲ ਦੀ ਨਾਲ ਹੀ ਗੈਸ ਬੰਦ ਕਰ ਦਿਓ। ਫਿਰ ਇੱਕ ਚਮਚ ਪਾਵਾਂਗੇ ਵਿੱਚ ਸੁੱਕੀ ਮੇਥੀ ਦਾ ਤੇ ਨਾਲ ਦੀ ਨਾਲ ਹੀ ਪਾ ਦਿਓ ਅੱਧਾ ਚਮਚ ਰੰਗ ਵਾਲੀ ਦੇਗੀ ਮਿਰਚ ਦਾ। ਇਹਦੇ ਨਾਲ ਕੜੀ ਨੂੰ ਕਲਰ ਬੜਾ ਸੋਹਣਾ ਆਉਂਦਾ। ਮਿਰਚ ਉਦੋਂ ਪਾਇਓ ਜਦੋਂ ਤੁਸੀਂ ਨਾਲ ਦੀ ਨਾਲ ਹੀ ਇਹਨੂੰ ਕੜੀ ਵਿੱਚ ਪਾਉਣਾ, ਕਿਉਂਕਿ ਜ਼ਿਆਦਾ ਦੇਰ ਤੱਕ ਇਹ ਤੇਲ ਵਿੱਚ ਪਈ ਰਹੀ ਤਾਂ ਕਾਲੀ ਹੋ ਜੂਗੀ। ਬਹੁਤ ਹੀ ਲਾਜਵਾਬ ਕੜੀ ਪਕੌੜਾ ਬਣ ਕੇ ਤਿਆਰ ਹੈ। ਵਧੀਆ ਜਿਹਾ ਲਗਾਤਾ ਇਹਨੂੰ ਤੜਕਾ। ਬਾਕੀ ਜਿਹਨੂੰ ਦੇਸੀ ਘਿਓ ਪਸੰਦ ਹੋਵੇ ਦੇਸੀ ਘਿਓ ਦਾ ਲਗਾ ਲਿਓ, ਪਰ ਸਰ੍ਹੋਂ ਦੇ ਤੇਲ ਨਾਲ ਜ਼ਿਆਦਾ ਕਰਾਰਾਪਣ ਆਉਂਦਾ ਹੈਗਾ। ਚੰਗੀ ਤਰ੍ਹਾਂ ਮਿਕਸ ਕੀਤਾ ਤੇ ਇਸ ਕੜੀ ਪਕੌੜੇ ਨੂੰ ਤੁਸੀਂ ਮਹਿਮਾਨਾਂ ਨੂੰ ਵੀ ਸਰਵ ਕਰ ਸਕਦੇ ਹੋ। ਹੋਟਲ ਰੈਸਟੋਰੈਂਟ ਵੀ ਫੇਲ ਹੋ ਜਾਣਗੇ ਇਹਦੇ ਅੱਗੇ। ਬਹੁਤ ਹੀ ਲਾਜਵਾਬ ਕੜੀ ਪਕੌੜਾ ਬਣ ਕੇ ਤਿਆਰ ਹੋਇਆ। ਮੇਥੀ ਖਾਣ ਦੇ ਸ਼ੌਕੀਨ ਹੋ ਤਾਂ ਸਭ ਤੋਂ ਜ਼ਿਆਦਾ ਵਧੀਆ ਇਹ ਰੈਸਪੀ ਹੈ। ਬਸ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਿਓ ਕਿ ਜਦੋਂ ਵੀ ਤੁਸੀਂ ਕੜੀ ਪਕੌੜਾ ਤਿਆਰ ਕਰੋ, ਮੇਥੀ ਦੇ ਵਿੱਚ ਪਾਣੀ ਬਿਲਕੁਲ ਨਾ ਪਾਇਓ। ਇਸੇ ਤਰੀਕੇ ਨਾਲ ਹੀ ਉਹਨੂੰ ਓਪਨ ਦੇ ਵਿੱਚ ਪਕਾਇਓ ਤਾਂ ਕੜੀ ਬਿਲਕੁਲ ਕੌੜੀ ਨਹੀਂ ਬਣਦੀ, ਲਾਜਵਾਬ ਬਣੂਗੀ। ਤੇ ਜਦੋਂ ਪਕੌੜੇ ਤਿਆਰ ਕਰਨੇ ਆ, ਜੇ ਬੇਸਨ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਤਾਂ ਉਹਨਾਂ ਨੂੰ ਬਿਲਕੁਲ ਨਾ ਨਿਚੋੜਿਓ, ਤੇ ਜੇ ਘੱਟ ਪਾਉਣਾ ਤਾਂ ਸਮਾਨ ਨੂੰ ਥੋੜ੍ਹਾ ਜਿਹਾ ਤੁਸੀਂ ਨਿਚੋੜ ਲਿਓ। ਜਿੰਨਾ ਸਮਾਨ ਪਾਉਣਾ ਚੌਪ ਕਰਕੇ ਪਾ ਲਿਓ। ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ ਹੋ ਜਾਊਗਾ। ਬਹੁਤ ਹੀ ਸੌਖਾ ਜਿਹਾ ਤਰੀਕਾ। ਹੁਣ ਮਜ਼ੇਦਾਰ ਜੇ ਸਿੰਪਲ ਤਰੀਕੇ ਦੇ ਨਾਲ ਕੜੀ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਮੈਂ ਤੁਹਾਡੇ ਲਈ ਨਵੀਆਂ-ਨਵੀਆਂ ਆਸਾਨ ਤਰੀਕੇ ਨਾਲ ਰੈਸਪੀਆਂ ਲੈ ਕੇ ਆਵਾਂ। ਪੂਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।